ਪਰ ਪਹਿਲਾਂ ਭਾਰਤ ਪਾਕਿਸਤਾਨ ਵਾਲੇ ਜੰਗ ਦੀਆਂ ਗੱਲਾਂ ਬਾਤਾਂ ਚੱਲਦੀਆਂ ਰਹੀਆਂ, ਉਹ ਕਰਦੇ ਰਹੇ। ਹੁਣ ਈਰਾਨ ਤੇ ਇਜ਼ਰਾਈਲ ਵਾਲਾ ਜਿਹੜਾ ਮਸਲਾ ਹੈ ਨਾ, ਉਹ ਟਰੰਪ ਸਾਹਿਬ ਤੇ ਕਹਿੰਦੇ ਸੀ ਕਿ ਮੈਂ ਥੋੜ੍ਹੀ ਵਿਚੋਲਗੀ ਕਰ ਦਿੰਦਾ ਭਾਈ, ਸ਼ਾਂਤੀ ਕਰਵਾ ਦਿਆਂਗਾ, ਪਰ ਫਿਰ ਵਿੱਚੋਂ ਕਹਿੰਦੇ ਕਿ ਨਹੀਂ, ਮੈਂ ਇਸ ਗੱਲ 'ਤੇ ਕੋਈ ਕੰਮ ਨਹੀਂ ਕਰ ਰਿਹਾ। ਅਤੇ ਲਗਾਤਾਰ ਇਹ ਚੀਜ਼ ਵੱਧ ਰਹੀ ਹੈ, ਇਹ ਵਿਵਾਦ ਵੱਧ ਰਿਹਾ ਹੈ, ਦਰਜਨਾਂ ਲੋਕ ਹਲਾਕ ਹੋ ਗਏ ਨੇ, ਪਰ ਅਜੇ ਵੀ ਇਹ ਚੀਜ਼ ਥੰਮ ਨਹੀਂ ਰਹੀ, ਘਟ ਨਹੀਂ ਰਹੀ, ਰੁਕ ਨਹੀਂ ਰਹੀ। ਇਹਦਾ ਕੀ ਨੁਕਸਾਨ ਇੱਧਰ ਭਾਰਤ ਵਾਲੇ ਪਾਸੇ ਵੀ ਪੈਣਾ ਅਤੇ ਉੱਧਰ 'ਤੇ ਜਿਹੜਾ ਨੁਕਸਾਨ ਹੋ ਰਿਹਾ ਉਹ ਵੀ ਹੋ ਹੀ ਰਿਹਾ।
ਨੁਕਸਾਨ ਤੇ ਗੱਲ ਇੱਦਾਂ ਨਾ ਕਿ ਜਦੋਂ ਹੁਣ ਅਸੀਂ ਇਹ ਕਹਿੰਦੇ ਕਿ ਦੁਨੀਆ ਗਲੋਬਲ ਪਿੰਡ ਆ, ਤੇ ਫਿਰ ਪਿੰਡ ਦੇ ਵਿੱਚ ਇੱਕ ਪਾਸੇ ਅੱਗ ਲੱਗੂਗੀ ਤੇ ਦੂਸਰੇ ਪਾਸੇ ਹਫੜਾ ਦਫੜੀ ਤੇ ਪੈਣੀ ਪੈਣੀ ਆ।
ਹੂੰ। ਬਿਲਕੁਲ।
ਦੂਜੀ ਚੀਜ਼ ਕਿ ਦੇਖੋ, ਡੋਨਲਡ ਟਰੰਪ ਹੋਰੀਂ ਤੇ ਫਲਾਂ ਫਲਾਂ ਫਲਾਂ, ਮੇਰੇ ਕੋਲ ਬਹੁਤੀਆਂ ਇਹਨਾਂ ਚੀਜ਼ਾਂ ਦੀਆਂ ਨਾ ਥਿਊਰੀਆਂ ਨਹੀਂ ਹੈਗੀਆਂ।
ਹੂੰ।
ਹਿਸਟਰੀ ਪੜ੍ਹੀ ਆ ਕੁਛ ਕੁਛ ਆਪਣੀ ਸਮਝ, ਕਿਉਂਕਿ ਇੱਥੇ ਅੱਜ ਕੱਲ੍ਹ ਕੋਈ ਭਗਤ ਇਕੱਲੇ ਸਾਡੇ ਵਾਲੇ ਪਾਸੇ ਥੋੜ੍ਹੀ ਨੇ।
ਜੀ।
ਡੋਨਲਡ ਟਰੰਪ ਦੇ ਵੀ ਆਪਣੇ ਭਗਤ ਨੇ ਸਰ, ਉਹਨਾਂ ਦੇ ਵੀ ਆਪਣਾ ਇੱਕ ਗੋਦੀ ਮੀਡੀਆ ਹੈ, ਨੇਤਨਯਾਹੂ ਦੇ ਵੀ ਭਗਤ ਨੇ।
ਹਾਂ, ਬਿਲਕੁਲ ਬਿਲਕੁਲ। ਹੂੰ।
ਅਸਲ ਦੇ ਵਿੱਚ ਕਹਾਣੀ ਕੀ ਹੈ ਸਾਹਿਬ, ਥੋੜ੍ਹਾ ਜਿਹਾ ਪਿੱਛੇ ਜਾਓਗੇ, ਇਹਨਾਂ ਨੇ ਇਰਾਕ ਨੂੰ ਤਬਾਹ ਕੀਤਾ, ਸਦਾਮ ਹੁਸੈਨ ਨੂੰ ਫਾਇਲ ਆਇਆ, ਕੀ ਕਹਿ ਕੇ ਕਿ ਜੀ ਇਹ ਤੇ ਮਸ਼ੀਨਾਂ ਚੋਂ ਕੱਢ ਕੇ ਜਵਾਕ ਚੁੱਕ ਕੇ ਮਾਰ ਦਿੰਦੇ ਆ ਜੀ, ਇਹਨਾਂ ਕੋਲ ਤੇ ਕੈਮੀਕਲ ਵੈਪਨ ਆ।
ਜੀ। ਹੂੰ।
ਬਾਅਦ ਚ ਕੀ ਨਿਕਲਿਆ? ਗਦਾਫੀ ਨੂੰ ਕਿਸ ਤਰ੍ਹਾਂ ਮਾਰਿਆ। ਹਾਲਾਂਕਿ ਠੀਕ ਆ, ਇਹਨਾਂ ਬੰਦਿਆਂ 'ਚ ਬਹੁਤ ਕਮੀਆਂ ਸੀਗੀਆਂ, ਇਹਨਾਂ ਵੀ ਬਥੇਰੇ ਟਿਕਾਣੇ ਲਾਏ ਆ ਬੰਦੇ, ਠੀਕ ਹੈ ਨਾ ਜੀ, ਬਟ ਕਿਸੇ ਮੁਲਕ ਨੂੰ ਤਬਾਹ ਕਰ ਦੇਣਾ, ਨੇਸਤ ਨਾਬੂਦ ਕਰ ਦੇਣਾ ਉਹਦੇ ਸਿਸਟਮ ਨੂੰ।
ਜੀ। ਹੂੰ।
ਉਹ ਅੱਜ ਲੀਬੀਆ ਜਿਹੜਾ ਕਿ ਬੜੀ ਕਹਿ ਲਓ ਕਿ ਵਧੀਆ ਜ਼ਿੰਦਗੀ ਗੁਜ਼ਾਰਦੇ ਸੀਗੇ ਲੋਕ, ਅੱਜ ਉਹਨਾਂ ਦਾ ਹਾਲ ਤੇ ਦੇਖੋ ਸਰ।
ਹੂੰ ਹੂੰ। ਬਿਲਕੁਲ ਬਿਲਕੁਲ ਸ਼ਾਂਤ ਸੀ ਆਪਣਾ, ਚਲੋ ਜਿਵੇਂ ਵੀ ਚੱਲ ਰਿਹਾ ਸੀ, ਪਰ ਉਹਨਾਂ ਦਾ ਚੱਲ ਰਿਹਾ ਸੀ।
ਵੀਅਤਨਾਮ ਦੇ ਵਿੱਚ ਜਿਹੜੀ ਜੰਗ ਹੋਈ ਹੈ, ਵੀਅਤਨਾਮ ਵਾਰ ਤੁਸੀਂ ਪੜ੍ਹੀ ਹੋਣੀ ਆ, ਅਮਰੀਕਾ ਨੂੰ ਉੱਥੋਂ ਭੱਜਣਾ ਪਿਆ ਸੀ।
ਜੀ। ਹੂੰ।
ਕਾਮਰੇਡਾਂ ਦੀ ਸਰਕਾਰ ਸੀਗੀ, ਜਿਸ ਆਧਾਰ ਨੂੰ ਇਹਨਾਂ ਨੇ ਲੈ ਕੇ ਉਹ ਸਾਰੀ ਜੰਗ ਛੇੜੀ ਸੀ।
ਹੂੰ।
ਹਿਸਟਰੀ ਦੇ ਵਿੱਚ ਬਹੁਤ ਸਾਰੇ ਉਸ ਪੱਖ ਤੋਂ ਤੁਹਾਨੂੰ ਤੱਥ ਮਿਲ ਜਾਣਗੇ ਕਿ ਉਹ ਘਟਨਾ ਵਾਸਤਵ ਦੇ ਵਿੱਚ, ਹਕੀਕਤ ਦੇ ਵਿੱਚ ਹੈ ਹੀ ਨਹੀਂ ਸੀ।
ਜੀ।
ਹੁਣ ਕੀ ਆ, ਹੁਣ ਤੁਸੀਂ ਇੱਕ ਛੋਟੀ ਜਿਹੀ, ਮੈਂ ਤੇ ਸਾਦੇ ਢੰਗ ਨਾਲ ਕਹਾਂ ਕਿ ਮੰਨ ਲਓ ਤੁਹਾਡੇ ਪਿੰਡ ਦੇ ਵਿੱਚ ਪੰਜਾਹ ਟਰੈਕਟਰ ਨੇ, ਪੰਜਾਹ ਟਰੈਕਟਰ ਨੇ, ਤੁਹਾਡੇ ਪਿੰਡ ਵਾਲਾ ਸਰਪੰਚ ਕਵੇ ਕਿ ਮੈਂ ਮੁਖਤਿਆਰ ਸਿੰਘ ਨੂੰ ਇਕਵੰਜਵਾਂ ਟਰੈਕਟਰ ਨਹੀਂ ਲੈਣ ਦੇਣਾ।
ਹੂੰ।
ਹੁਣ ਜਾਂ ਤੇ ਪਹਿਲੇ ਪੰਜਾਹ ਬਾਹਰ ਕੱਢ ਦਿਓ, ਜਾਂ ਫਿਰ ਇਕਵੰਜਵਾਂ ਵੀ ਕਹੂਗਾ ਕਿ ਭਾਈ ਮੈਨੂੰ ਲਿਆਉਣ ਦੇ।
ਜੀ ਜੀ ਬਿਲਕੁਲ। ਬਿਲਕੁਲ ਜੀ।
ਜਦੋਂ ਪਰਮਾਣੂ ਹਥਿਆਰ ਕਈ ਮੁਲਕਾਂ ਦੇ ਕੋਲ ਆ, ਕਹਿੰਦੇ ਜੀ ਈਰਾਨ ਨੂੰ ਨਹੀਂ ਬਣਾਉਣ ਦੇਣਾ।
ਹੂੰ।
ਅੱਛਾ, ਅੱਜ ਜੀ ਸੈਵਨ 'ਚ ਵੀ ਇਹ ਗੱਲ ਹੋਈ।
ਜੀ।
ਹੁਣ ਤੁਸੀਂ ਇਹ ਵੇਖੋ ਕਿ ਈਰਾਨ ਜਿਹੜਾ ਆ, ਉਹਦੀ ਵੀ ਇੱਕ ਅਲੱਗ ਤੋਂ ਹਿਸਟਰੀ ਆ।
ਹੂੰ।
ਖਾਸ ਤੌਰ ਤੇ ਆਪਾਂ ਚਲੋ ਸੰਤਾਲੀ ਤੋਂ ਬਾਅਦ ਲੈ ਕੇ ਚੱਲੀਏ, ਉਹ ਇੱਕ ਬਹਾਨਾ ਹੈ। ਇਜ਼ਰਾਈਲ ਅਮਰੀਕਾ ਦਾ ਕਹਿ ਲਓ ਕਿ ਸਕਾ ਮਾਸੀ ਦਾ ਪੁੱਤ ਹੈ ਛੋਟਾ,
ਜੀ।
ਉਹ ਬਥੇਰਾ ਕੁਝ ਇਸ ਖਿੱਤੇ ਦੇ ਵਿੱਚ ਇਜ਼ਰਾਈਲ ਦੇ ਥਰੂ ਕਰਵਾਉਂਦਾ ਹੈ। ਆਪਦੇ ਉਹਦੇ ਹਵਾਈ ਅੱਡੇ ਜਾਂ ਫੌਜੀ ਅੱਡੇ, ਬਥੇਰਾ ਕੁਛ ਉਹਦਾ ਇੱਧਰ ਹੈਗਾ ਹੀ ਆ।
ਹੂੰ।
ਠੀਕ ਹੈ ਨਾ ਜੀ? ਹੁਣ ਸਿੰਪਲ ਹੈ ਕਿ ਤੁਸੀਂ ਨੇਤਨਯਾਹੂ ਨੂੰ ਲੈ ਲਓ, ਆ ਨੇਤਨਯਾਹੂ ਆ ਜਿਹੜਾ, ਇਹਨਾਂ ਨੇ ਕਈ ਵਾਰੀ ਇੱਕੋ ਗੱਲ ਦੁਹਰਾਈ ਆ ਕਿ ਹਾਏ ਈਰਾਨ ਨਿਊਕਲੀਅਰ ਵੈਪਨ ਕੁਝ ਮਹੀਨਿਆਂ ਦੇ ਅੰਦਰ ਹੀ ਬਣਾ ਲਓ।
ਹੂੰ।
ਕੁਝ ਮਹੀਨੇ ਜਾਂ ਮੇਰੇ ਖਿਆਲ ਦੇ ਨਾਲ ਚੌਥੀ ਪੰਜਵੀਂ ਵਾਰ ਹੈ ਕਿ ਕੁਝ ਮਹੀਨਿਆਂ 'ਚ ਇਹਨਾਂ ਨੇ ਹਥਿਆਰ ਬਣਾ ਲੈਣੇ ਸੀ।
ਹੂੰ ਹੂੰ ਬਿਲਕੁਲ ਬਿਲਕੁਲ, ਉਸੇ ਮਸਲੇ ਨੂੰ ਹੀ ਖਿੱਚੀ ਫਿਰਦੇ ਨੇ ਮੇਨ ਤਾਂ।
ਦੂਜੀ ਗੱਲ ਜਿਹੜੀ ਆ ਕਿ ਉਹ ਇਹ ਆ ਕਿ ਅਸਲ ਦੇ ਵਿੱਚ ਪਹਿਲਾਂ ਸ਼ਾਹ ਹੁੰਦਾ ਸੀਗਾ, ਉਹ ਇਹਨਾਂ ਦਾ ਮਤਲਬ ਕਿ ਆਪਣਾ ਪਪਟ ਕਹਿ ਲਓ ਕਿ ਉਹਦੇ ਥਰੂ ਇੰਗਲੈਂਡ ਤੇ ਅਮਰੀਕਾ ਕੰਟਰੋਲ ਕਰਦਾ ਰਿਹਾ।
ਹੂੰ।
ਸਰ, ਤੇਲ ਦਾ ਜਿੰਨਾ ਭੰਡਾਰ ਆ ਕੁੱਲ ਦੁਨੀਆ 'ਚ, ਇਹਨਾਂ ਕੋਲ ਮੇਰੇ ਖਿਆਲ ਦੇ ਨਾਲ ਆਲਮੋਸਟ ਚੌਥਾ ਹਿੱਸਾ ਉਹਦਾ ਕੱਲਿਆਂ ਕੋਲ ਹੈ, ਈਰਾਨ ਵਾਲਿਆਂ ਕੋਲ।
ਜੀ। ਹੂੰ।
ਜਿੰਨੇ ਰੇਅਰ ਅਰਥ ਮਿਨਰਲਸ ਨੇ, ਉਹਦਾ ਸਭ ਤੋਂ ਵੱਡਾ ਭੰਡਾਰ ਇਹਨਾਂ ਦੇ ਕੋਲ ਸਮਝਿਆ ਜਾਂਦਾ ਹੈ।
ਜੀ।
ਇਹ ਹੁਣ ਜਿਵੇਂ ਨੇਤਨਯਾਹੂ ਕਹੀ ਜਾਂਦਾ ਕਿ ਖਮੈਨੀ ਨੂੰ ਮਾਰ ਕੇ ਜੰਗ ਰੁਕੂਗੀ, ਅਸਲ ਦੇ ਵਿੱਚ ਉਹਨੂੰ ਟਿਕਾਣੇ ਲਾ ਕੇ ਇਹਨਾਂ ਨੇ ਉਸ ਟਿਕਾਣੇ ਤੇ ਕਬਜ਼ਾ ਕਰਨਾ,
ਬਿਲਕੁਲ, ਇਹਨਾਂ ਦਾ ਉਦੇਸ਼ ਕਹਿ ਲਓ, ਮੰਤਵ ਉਹੀ ਹੈ ਕਿ ਉੱਥੇ ਕਬਜ਼ਾ ਹੋ ਜਾਏ ਬਸ।
ਉਸ ਟਿਕਾਣੇ ਤੇ ਕਬਜ਼ਾ ਕਰਨਾ ਹੈ। ਇਹ ਇੱਕੋ ਮਿੱਕ ਨੇ।
ਹੂੰ।
ਟਰੰਪ ਕੀ ਕਹਿ ਰਿਹਾ, ਨੇਤਨਯਾਹੂ ਕੀ ਕਹਿ ਰਿਹਾ, ਛੱਡੋ ਉਹਨੂੰ। ਅਸਲ ਦੇ ਵਿੱਚ ਇਹ ਵੇਖੋ ਕਿ ਸੋਚ ਕੀ ਹੈ ਸਰ, ਕਿਉਂਕਿ ਪਹਿਲਾਂ ਉਹ ਜਿਹੜਾ ਸ਼ਾਹ ਸੀਗਾ ਉਹ ਚੱਲਦਾ ਰਿਹਾ ਆਪਦੇ ਹਿਸਾਬ ਕਿਤਾਬ ਨਾਲ, ਤਾਂ ਲੋਕ ਉਸ ਸਮੇਂ ਐਡਵਾਂਸ ਜ਼ਰੂਰ ਸੀਗੇ, ਪਰ ਮੈਂ ਜਿਵੇਂ ਕਿਹਾ ਕਿ ਕੰਟਰੋਲ ਇਹਨਾਂ ਦਾ ਹੀ ਸੀਗਾ।
ਜੀ। ਹੂੰ।
ਫਿਰ ਕ੍ਰਾਂਤੀ ਹੋਈ ਈਰਾਨ ਦੀ, ਉਹ ਬਾਅਦ ਜਿਹੜਾ ਸ਼ਾਹ ਦਾ ਪਰਿਵਾਰ ਸੀ ਉਹ ਤੇ ਅਮਰੀਕਾ ਭੱਜ ਗਿਆ। ਅੱਜ ਵੀ ਉਹ ਇਹਨਾਂ ਦੀ ਗੱਲ ਹੀ ਕਰਦੇ ਆ। ਤਾਂ ਕੁੱਲ ਮਿਲਾ ਕੇ ਇਹਨਾਂ ਦੀ ਗੇਮ ਬਸ ਇਹੋ ਆ ਕਿ ਖਮੇਨੀ ਜਾਂ ਉਹਦਾ ਜਿਹੜਾ ਰਾਜਤੰਤਰ ਆ, ਇਸ ਨੂੰ ਪਾਸੇ ਕਰਕੇ ਇੱਕ ਆਪਣਾ ਕੋਈ ਉੱਥੇ ਪਿੱਠੂ ਬਿਠਾਲ ਦਿਓ, ਆਪਦੇ ਹਿਸਾਬ ਕਿਤਾਬ ਨਾਲ ਚਲਾਓ।
ਹੂੰ। ਜੀ। ਹੂੰ।
ਠੀਕ ਹੈ ਨਾ ਸਾਹਿਬ? ਇਹ ਕਹਾਣੀ ਹੈ ਕੁੱਲ ਮਿਲਾ ਕੇ। ਤਾਂ ਉਸ ਜਦੋਜਹਿਦ ਦੇ ਵਿੱਚ ਹੁਣ ਦੇਖੋ ਇੱਕ ਨਾ ਮੈਂ ਤੁਹਾਨੂੰ, ਚਲੋ ਗੱਲ ਮੇਰੀ ਨਾ ਕਈ ਵਾਰ ਕੌੜੀ ਫਿੱਕੀ ਲੱਗਦੀ ਆ, ਉਹਦੇ ਵਾਸਤੇ ਮੈਂ ਅਗਾਊਂ ਮਾਫੀ ਮੰਗ ਲਵਾਂ। ਅੱਜ ਕੱਲ੍ਹ ਪਤਾ ਕੀ ਹੈ ਨਾ, ਚਲੋ ਠੀਕ ਹੈ, ਸਵੈਮਾਨ ਇੱਕ ਆਪਣੇ ਆਪ ਦੇ ਵਿੱਚ ਬੜੀ ਵਧੀਆ ਚੀਜ਼ ਆ।
ਜੀ।
ਇੱਕ ਸਵੈਮਾਨ ਹੁੰਦਾ, ਇੱਕ ਹੁੰਦੀ ਆ ਗਫਲਤ,
ਹੂੰ।
ਮੁਗਾਲਤਾ ਹੁੰਦਾ। ਸਾਡੇ ਵੀ ਇੱਥੇ ਹੈ ਕੁਛ ਹੱਦ ਤੱਕ। ਤੇ ਯਹੂਦੀਆਂ ਨੂੰ ਇਹਨਾਂ ਨੇ ਦਿੱਤਾ ਹੋਇਆ, ਯਹੂਦੀ ਨੋ ਡਾਊਟ ਪੂਰੀ ਦੁਨੀਆ ਤੇ ਛਾਏ ਹੋਇਆ।
ਜੀ।
ਅੱਜ ਉਹ ਤੁਸੀਂ ਚਲਾਉਂਦੇ ਫੇਸਬੁੱਕ ਵਗੈਰਾ ਜਾਂ ਯੂਨੀਵਰਸਿਟੀਆਂ 'ਚ ਦੇਖੋਗੇ, ਸਾਰਾ ਕੰਟਰੋਲ ਇਹਨਾਂ ਦਾ ਹੀ ਆ, ਯਹੂਦੀਆਂ ਦਾ।
ਇਹਨਾਂ ਦਾ ਹੀ ਹੈ, ਬਿਲਕੁਲ। ਹੂੰ।
ਪਰ ਇਹਨਾਂ ਨੇ ਨਾ ਇੱਕ ਭਰਮ ਪਾਲਿਆ ਸੀ ਆਪਣੇ ਭਗਤਾਂ ਨੂੰ, ਨੇਤਨਯਾਹੂ ਹੋਰਾਂ ਨੇ, ਵੀ ਆਪਾਂ ਦੁਨੀਆ 'ਚ ਜਿਹਨੂੰ ਮਰਜ਼ੀ ਕੁੱਟ ਕੇ ਆ ਜਾਈਏ, ਆਪਣੇ ਘਰੇ ਆ ਕੇ ਕੋਈ ਗੱਲ ਨਹੀਂ ਪਾ ਸਕਦਾ।
ਹੂੰ। ਹੂੰ।
ਇਹਨਾਂ ਨੇ ਐਤਕੀ ਫੁੰਡਿਆ ਇਹਨਾਂ ਨੂੰ।
ਠੀਕ ਹੈ, ਈਰਾਨ ਦਾ ਨੁਕਸਾਨ ਹੋ ਰਿਹਾ ਹੈ, ਈਰਾਨ ਨੇ ਹਮਲਾ ਨਹੀਂ ਕੀਤਾ, ਪਹਿਲੀ ਗੱਲ ਹੈ।
ਜੀ ਜੀ।
ਇਹ ਹਰਾ ਇਹ ਮੈਨੂੰ ਕਈ ਵਾਰ ਨਾ ਹੈਰਾਨਗੀ ਲੱਗਦੀ ਆ ਕਿ ਕਈ ਜਾਂਦੇ ਈਰਾਨ ਨੇ ਅਟੈਕ ਕੀਤਾ। ਈਰਾਨ ਨੇ ਕਾਹਦਾ ਅਟੈਕ ਕੀਤਾ?
ਹੂੰ।
ਜਦੋਂ ਤੁਸੀਂ ਅਗਲੇ ਦੇ ਘਰ ਵੜੇ ਹੋ, ਅਗਲੇ ਦੇ ਘਰ ਦੇ ਵਿੱਚ ਜਾ ਕੇ ਖੁਰਲੀਆਂ ਢਾਹ ਕੇ ਤੁਸੀਂ ਇਹ ਉਮੀਦ ਲਾ ਕੇ ਬਹਿ ਜਾਓਗੇ ਕਿ ਬਾਈ ਅਗਲਾ ਫਿਰ ਆਪਦੇ ਘਰੋਂ ਕੋਈ ਇੱਟ ਵੱਟਾ ਨਹੀਂ ਮਾਰੇਗਾ?
ਹੂੰ। ਬਿਲਕੁਲ, ਹਾਂ, ਇਹ ਤੇ ਫਿਰ ਤੁਹਾਡਾ ਹੀ ਹੈ, ਤੁਸੀਂ ਇਸ ਤਰ੍ਹਾਂ ਸੋਚਦੇ ਤਾਂ।
ਸਰ ਉਹਨਾਂ ਨੇ, ਹਾਂਜੀ, ਤਾਂ ਫਿਰ ਉਹਨਾਂ ਨੇ ਇਹਨਾਂ ਦਾ ਹਾਈਫਾ, ਜਿੱਥੇ ਤੇਲ ਰਿਫਾਈਨਰੀ ਵਗੈਰਾ ਸੀਗਾ, ਪੋਰਟ ਹੈ, ਅਡਾਨੀ ਅੰਕਲ ਵੀ ਜਾ ਰਿਹਾ ਸੀਗਾ ਉੱਥੇ, ਉਹ ਤੋਂ ਲੈ ਕੇ ਇਹਨਾਂ ਦੇ ਡਿਫੈਂਸ ਤੱਕ ਦੀ ਜਿਹੜੀ ਇਮਾਰਤ ਸੀ, ਸਾਰਿਆਂ ਨੂੰ ਬਣਾਇਆ ਉੱਥੇ ਨਿਸ਼ਾਨਾ, ਫਿਰ ਫੁੰਡਿਆ।
ਜੀ ਜੀ। ਬਿਲਕੁਲ, ਉਹ ਤੇ ਹੈ ਹੀ ਫਿਰ।
ਤੇ ਉਹਨਾਂ ਉਹਨਾਂ ਨੇ ਭਰਮ ਤੋੜਿਆ ਕਿ ਤੁਸੀਂ ਕਹਿੰਦੇ ਨਾ ਘਰੇ ਨਹੀਂ ਵੜ ਸਕਦੇ, ਆ ਵੜੇ ਪਏ ਆ, ਮਤਲਬ ਕਿ ਜੇ ਸਾਡੇ ਤੇ ਅਟੈਕ ਕਰੋ, ਠੀਕ ਹੈ, ਨੁਕਸਾਨ ਹੋਏਗਾ, ਜੰਗ ਲੰਬੀ ਚੱਲ ਸਕਦੀ ਹੈ, ਉਹ ਤੇ ਸਾਰਾ ਕੁਝ ਹੈ।
ਹੂੰ। ਜੀ।
ਪਰ ਇਹਦੇ ਵਿੱਚ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਨਾ ਮੁਗਾਲਤਾ ਪੈਦਾ ਕਰ ਦਿੱਤਾ ਜਾਂਦਾ ਕਿ ਤੁਹਾਡੇ ਵਰਗਾ ਦੁਨੀਆ ਤੇ ਕੋਈ ਨਹੀਂ ਹੈ।
ਹੂੰ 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 ਤੇ ਭਰਮ ਕਈ ਵਾਰੀ ਬੰਦੇ ਨੂੰ ਲੈ ਬੈਠਦਾ ਫਿਰ।
ਇਹ ਇਹ ਬਹੁਤ ਸਾਰਿਆਂ ਨੂੰ ਭਰਮ ਹੁੰਦਾ ਕਿ ਸਾਡੇ ਵਰਗਾ ਕੋਈ ਨਹੀਂ ਹੈ।
ਹੂੰ। ਜੀ।
ਮੈਂ ਇੱਕ ਚੀਜ਼ ਤੁਹਾਨੂੰ ਦੱਸ ਦਿੰਦਾ ਕਿ ਠੀਕ ਹੈ, ਯਹੂਦੀ ਦੁਨੀਆ ਤੇ ਸ਼ਾਇ ਆ, ਪਰ ਉਹਨਾਂ ਦੀ ਵੀ ਇੱਕ ਹਿਸਟਰੀ ਹੈ ਇਰਾਨੀਆਂ ਦੀ, ਕੱਢ ਕੇ ਦੇਖ ਲਓ, ਉਹਨਾਂ ਦੀ ਵੀ ਇੱਕ ਹਿਸਟਰੀ ਹੈ,
ਹੂੰ। ਜੀ। ਹੂੰ।
ਉਹ ਵੀ ਤੁਰੇ ਆਉਣਗੇ ਕਿ ਚਲੋ, ਕਿਉਂਕਿ ਇੱਕ ਗੱਲ ਸਪਿਰਿਟ ਦੀ ਹੁੰਦੀ ਹੈ ਨਾ, ਇੱਕ ਠੀਕ ਹੈ, ਇੱਕ ਤੁਹਾਡੇ ਕੋਲ ਬਈ ਸਾਧਨ ਹੈ, ਇੱਕ ਸਾਧਨ ਹੈ, ਇੱਕ ਦੂਜੇ ਪਾਸੇ ਸਪਿਰਿਟ ਵੀ ਹੁੰਦੀ ਹੈ।
ਹੂੰ। ਜੀ ਜੀ ਜੀ।
ਵੈਸੇ ਤਾਂ ਮਿਲਟਰਲੀ ਵੀ ਉਹ ਠੀਕ ਨੇ, ਪਰ ਇੱਕ ਸਪਿਰਿਟ ਹੁੰਦੀ ਆ ਕਿ ਕੋਈ ਗੱਲ ਨਹੀਂ, ਫਿਰ ਤੁਰੇ ਆਓ ਯਾਰ, ਕਿੰਨੇ ਕੁ ਮਰ ਜਾਣਗੇ।
ਬਿਲਕੁਲ। ਹੂੰ।
ਇਹ ਇਹ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਇਸ ਕਰਕੇ
ਕਿਉਂਕਿ ਜ਼ਿੰਦਗੀ 'ਚ ਕੁਝ ਯੁੱਧਾਂ, ਕੁਝ ਜੰਗਾਂ ਜਿਹੜੀਆਂ ਭਾਵਨਾ ਦੇ ਸਿਰ 'ਤੇ ਹੀ ਚੱਲਦੀਆਂ ਨੇ ਨਾ ਫਿਰ ਉਹ।
ਫਿਰ ਉਹੀ ਹੈ ਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਵੈਮਾਨ ਦੀ ਖੇਡ ਤਾਂ ਫਿਰ ਇੱਕੋ ਜਿਹੀ ਹੁੰਦੀ ਹੈ ਕਿ ਦੂਜੇ ਪਾਸੇ ਵੀ ਉਹੀ ਹੈ।
ਹੂੰ, ਬਿਲਕੁਲ। ਜੀ।
ਤੇ ਇਹ ਹੁਣ ਜੰਗ ਜਿਹੜੀ ਆ, ਜਿਵੇਂ ਤੁਸੀਂ ਕਹਿ ਰਹੇ ਹੋ, ਖਬਰਾਂ ਤੇ ਇਹੋ ਹੀ ਦੱਸ ਰਹੀਆਂ ਕਿ ਬਹੁਤ ਭੜਕੀ ਵੀ ਆ, ਬਹੁਤ ਜ਼ਿਆਦਾ ਜੰਗ ਜਿਹੜੀ ਆ ਉਹ ਚੱਲ ਰਹੀ ਆ। ਤਾਂ ਬਾਕੀ ਹੁਣ ਦੇਖਦੇ ਆ ਅੱਗੇ ਕੀ ਬਣਦਾ, ਅਮਰੀਕਾ ਇਸ ਜੰਗ ਦੇ ਵਿੱਚ ਆਉਂਦਾ ਕਿ ਨਹੀਂ ਆਉਂਦਾ, ਇਹ ਇੱਕ ਵੱਡਾ ਪ੍ਰਸ਼ਨ ਹੈ ਕਿ ਸਿੱਧੇ ਤੌਰ ਤੇ ਆਉਂਦਾ।
ਜੀ। ਹੂੰ, ਸਿੱਧੇ ਤੌਰ 'ਤੇ ਆਉਂਦਾ ਕਿ ਨਹੀਂ ਜਿਵੇਂ।
ਹਾਲਾਂਕਿ ਅਮਰੀਕਾ ਨੇ ਇਹਦਾ ਸਵੇਰੇ ਮੈਂ ਪੜ੍ਹ ਰਿਹਾ ਸੀਗਾ ਕਿ ਖੰਡਨ ਕੀਤਾ ਕਿ ਅਸੀਂ ਕਿਸੇ ਐਕਸ਼ਨ ਦੇ ਵਿੱਚ।
ਹੂੰ।
ਇਰਾਨੀਅਨ ਨੇ ਵੀ ਇੱਕ ਕਹਿ ਲਓ ਕਿ ਪੈਂਤੜਾ ਮੱਲਿਆ ਕਿ ਉਹਨਾਂ ਨੇ ਇਹਨਾਂ ਦੇ ਕਿਸੇ ਟਿਕਾਣੇ ਨੂੰ ਹੁਣ ਤੱਕ ਨਿਸ਼ਾਨਾ ਨਹੀਂ ਬਣਾਇਆ।
ਜੀ।
ਬਾਕੀ ਦੇਖੋ ਅੱਗੇ ਕੀ ਬਣਦਾ, ਜੰਗ ਤੇ ਮਾੜੀ ਆ।
ਹੂੰ। ਜੀ ਜੀ ਬਿਲਕੁਲ ਮਿੰਟੂ ਜੀ, ਬਿਲਕੁਲ। ਚਰਨਜੀਤ ਜੀ ਵੀ ਕਹਿ ਰਹੇ ਨੇ ਕਿ ਭਈ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀ, ਜੰਗ ਤੇ ਖੁਦ ਇੱਕ ਮਸਲਾ ਹੁੰਦੀ ਹੈ ਤੇ ਇਸ ਜੰਗ ਦਾ ਕਹਿੰਦੇ ਭਾਰਤ 'ਤੇ ਵੀ ਬਹੁਤ ਅਸਰ ਪਏਗਾ। ਔਰ ਤੁਹਾਡੀ ਗੱਲ ਦੇ ਕਹਿਣ ਵਾਂਗ ਭਈ ਜੇ ਇੱਕ ਪਾਸੇ ਕੋਈ ਅੱਗ ਲੱਗੇ ਤੇ ਸੇਕ ਦੂਜੇ ਪਾਸੇ ਵੀ ਜਾਂਦਾ ਹੈ। ਔਰ ਇੱਕ ਮਿੱਤਰ ਵਾਰ-ਵਾਰ ਕਹਿ ਰਹੇ ਨੇ ਕਿ ਭਾਈ ਪੰਜਾਬ ਪੇ ਸਕੇਲ ਲਾਗੂ ਕਰੋ। ਰਾਜ ਕੁਮਾਰ ਜੀ ਕਹਿ ਰਹੇ ਨੇ ਕਿ ਆਈ ਵਰਲਡ ਦੀ ਟੀਮ ਭਾਈ ਪੇ ਸਕੇਲ ਜਾਰੀ ਕਰੋ। ਤੇ ਭਰਾਵੋ ਅਸੀਂ ਤੇ
ਸਾਡੇ ਹੱਥ ਹੁੰਦਾ ਤੇ ਮੈਂ ਹੁਣੇ ਬਸ ਇੱਥੇ ਕਮੈਂਟ ਕਰਕੇ ਤੁਹਾਨੂੰ ਕਹਿ ਦੇਣਾ ਸੀਗਾ ਕਿ ਲਓ ਵੀ ਚੱਕੋ ਲਾਗੂ।
ਹਾਂਜੀ ਹਾਂਜੀ।
ਸਰ ਗੱਲ ਇਹ ਹੈ ਕਿ ਬਈ ਅਸੀਂ ਤੁਹਾਡੀਆਂ ਮੰਗਾਂ ਦੇ ਨਾਲ ਸਹਿਮਤ ਹੋ ਸਕਦੇ ਹਾਂ, ਪਰ ਅਸੀਂ ਤੁਹਾਡੀਆਂ ਮੰਗਾਂ ਕਹਿ ਲਓ ਕਿ ਪ੍ਰਵਾਨ ਕਰਨ ਵਾਲੀ ਅਥਾਰਟੀ ਨਹੀਂ ਰੱਖਦੇ ਸਾਹਿਬ
ਹੂੰ। ਜੀ ਬਿਲਕੁਲ, ਅਸੀਂ ਤੁਹਾਡੀ ਗੱਲ ਕਰ ਸਕਦੇ ਹਾਂ। ਖੈਰ ਜਗਦੀਪ ਸਿੰਘ ਜੀ ਕਹਿ ਰਹੇ ਨੇ ਕਿ ਇਜ਼ਰਾਈਲ ਦੀ ਰਿਸਰਚ ਇੰਸਟੀਚਿਊਟ ਨੂੰ ਵੀ ਕਹਿੰਦੇ ਈਰਾਨ ਨੇ ਨਿਸ਼ਾਨਾ ਬਣਾਇਆ ਹੈ ਤੇ ਤਹਿਰੀਨ ਦੀਆਂ ਸੜਕਾਂ ਪੂਰੀ ਤਰ੍ਹਾਂ ਟ੍ਰੈਫਿਕ ਨਾਲ ਜਾਮ ਹੋ ਗਈਆਂ ਟਰੰਪ ਦੇ ਤਹਿਰੀਨ ਖਾਲੀ ਕਰਨ ਦੇ ਬਿਆਨ ਤੋਂ ਬਾਅਦ।
ਜੀ।
ਕੁਲਵੰਤ ਸਿੰਘ ਸੰਘੇੜਾ ਜੀ ਕਹਿ ਰਹੇ ਨੇ।
ਤੇ ਇਹ ਬਿਆਨ ਵੀ ਪਈ।
ਹਾਂਜੀ, ਤਹਿਰਾਨ ਨੂੰ ਖਾਲੀ ਕਰਨ ਦਾ ਇਹਨਾਂ ਨੇ ਕਿਹਾ ਵਾਰਨਿੰਗ, ਔਰ ਇੰਡੀਆ ਨੇ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਕਿ ਭਾਈ ਜਿੰਨੇ ਵੀ ਹੈਗੇ ਆ ਉੱਥੇ ਛੱਡੋ, ਤੁਰੰਤ ਛੱਡੋ।
ਹੂੰ। ਜੀ ਜੀ।
ਮੇਰੇ ਖਿਆਲ ਦੇ ਨਾਲ ਜਿਹੜੇ ਉੱਥੇ ਪੜਾਕੂ ਸੀਗੇ ਈਰਾਨ ਦੇ ਵਿੱਚ, ਉਹਨਾਂ ਨੂੰ ਵੀ ਕੱਢਿਆ ਜਾ ਰਿਹਾ ਉੱਥੋਂ। ਤੇ ਡੋਨਲਡ ਟਰੰਪ ਜੀ ਸੱਤ ਦਾ ਜਿਹੜਾ ਸੰਮੇਲਨ ਹੈ ਉਹ ਛੱਡ ਕੇ ਜਾ ਰਹੇ ਆ, ਤਾਂ ਯਾਨੀ ਕੁਝ ਵੱਡਾ ਹੋਣ ਦਾ ਖਦਸ਼ਾ ਤੇ ਹੈ ਜੀ, ਧੁੜਕੂ ਤੇ ਹੈ।
ਜੀ। ਹੂੰ। ਜੀ ਬਿਲਕੁਲ ਮਿੰਟੂ ਜੀ। ਖੈਰ ਚਲੋ, ਆਪਾਂ ਤੇ ਅਕਸਰ ਵਾਂਗ ਇਹ ਦੁਆਈ ਕਰਦੇ ਹਾਂ ਕਿ ਭਾਈ ਸੁੱਖ ਸ਼ਾਂਤੀ ਰਵੇ, ਸਾਰੇ ਪਾਸੇ ਸੁੱਖ ਸ਼ਾਂਤੀ ਰਵੇ।